ਪੰਜਾਬ ਦੇ ਵਿਧਾਇਕਾਂ ਦੀਆਂ ਹੋਈਆਂ ਜੇਬਾਂ ਖਾਲੀ, ਭੱਤੇ ਅਤੇ ਤਨਖਾਹਾਂ ਨੂੰ ਵਧਾਉਣ ਨੂੰ ਲੈ ਕੇ ਲੱਗੇ ਰੌਲਾ ਪਾਉਣ। ਜੀ ਹਾਂ, ਇਹ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ ਦੇ ਵਿਧਾਇਕਾਂ ਨੇ ਹੁਣ ਆਪਣੀ ਹੀ ਸਰਕਾਰ ਨੂੰ ਘੇਰਾ ਪਾ ਲਿਆ ਅਤੇ ਇਸ ਦੇ ਨਾਲ ਵਿਰੋਧੀ ਪਾਰਟੀਆਂ ਦੇ ਐਮਐਲਏ ਅਤੇ ਮੰਤਰੀ, ਸਾਬਕਾ ਮੰਤਰੀ ਵੀ ਸਰਕਾਰ ਨੂੰ ਘੇਰਨ ਲੱਗੇ ਹਨ ਅਤੇ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਤਨਖਾਹ ਨਾਲ ਗੁਜ਼ਾਰਾ ਨਹੀਂ ਹੁੰਦਾ, ਤਨਖਾਹਾਂ ਵਧਾਈਆਂ ਜਾਣ। ਇਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਨੂੰ ਚਿੰਤਾ ਖੜ੍ਹੀ ਹੋ ਗਈ ਹੈ, ਕਿਉਂਕਿ ਪੰਜਾਬ ਉੱਤੇ ਪਹਿਲਾਂ ਹੀ 4.5 ਲੱਖ ਕਰੋੜ ਰੁਪਏ ਦਾ ਕਰਜ਼ਾ ਹੈ ਅਤੇ ਉਹਨਾਂ ਦੀਆਂ ਸੈਲਰੀਆਂ ਵਧਾਉਣਾ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਬਣ ਗਿਆ, ਕਿਉਂਕਿ ਮਾਨ ਸਰਕਾਰ ਨੇ ਸਰਕਾਰ ਆਉਣ ਤੋਂ, ਸੱਤਾ ਆਉਣ ਤੋਂ ਬਾਅਦ ਜਿਹੜੀ ਵਨ ਟਰਮ ਵਨ ਪੈਨਸ਼ਨ ਦੀ ਸਕੀਮ ਨੀਤੀ ਲਾਗੂ ਕੀਤੀ ਸੀ, ਉਸ ਤੋਂ ਬਾਅਦ ਹੁਣ ਆਪ ਵਿਧਾਇਕ ਜਿਹੜਾ ਲਗਾਤਾਰ ਰੌਲਾ ਪਾਉਣਾ ਸ਼ੁਰੂ ਕਰਨ ਲੱਗ ਪਏ ਹਨ ਕਿ ਸਾਡੀਆਂ ਤਨਖਾਹਾਂ ਜ਼ਰੂਰ ਵਧਾਈਆਂ ਜਾਣ। ਆਓ ਲੈ ਚੱਲਦੇ ਹਾਂ ਪੂਰੀ ਖਬਰ ਵੱਲ। 3.75 ਸਾਲ ਪਹਿਲਾਂ 92 ਵਿਧਾਇਕਾਂ ਨਾਲ 3/4 ਬਹੁਮਤ ਵਾਲੀ aam aadmi party ਸਰਕਾਰ ਨੇ 16 ਮਾਰਚ 2022 ਨੂੰ ਸਹੁੰ ਚੁਕਾਉਂਦਿਆਂ ਹੀ ਬਚਤ, ਕਫਾਇਤ ਅਤੇ ਸਰਕਾਰੀ ਖਰਚੇ ਘਟਾਉਣ ਲਈ ਸਾਬਕਾ ਵਿਧਾਇਕਾਂ ਲਈ ਇੱਕ ਟਰਮ ਇੱਕ ਪੈਨਸ਼ਨ ਦਾ ਨਿਯਮ ਲਾਗੂ ਕਰਕੇ ਲੱਖਾਂ ਰੁਪਏ ਪੈਨਸ਼ਨ ਲੈਣ ਵਾਲਿਆਂ ਦੀ ਕੰਡੀ ਮਰੋੜੀ ਸੀ ਅਤੇ ਜਨਤਾ ਦੀ ਵਾਹ-ਵਾਹ ਖੱਟੀ ਸੀ। ਹੁਣ ਬਹੁਤੇ ਵਿਧਾਇਕ, ਜਿਨ੍ਹਾਂ ਵਿੱਚੋਂ ਵਿਰੋਧੀ ਧਿਰਾਂ ਦੇ ਵੀ ਹਨ, ਅਤੇ ਮੰਤਰੀ, ਸਪੀਕਰ ਅਤੇ ਹੋਰਨਾਂ ਕੋਲ ਗੁਜ਼ਾਰਾ ਨਹੀਂ ਚੱਲਦਾ ਹੋਣ ਦਾ ਰੋਣਾ ਪਿਛਲੇ ਕਈ ਮਹੀਨਿਆਂ ਤੋਂ ਰੋ ਰਹੇ ਹਨ ਕਿ ਤਨਖਾਹ ਅਤੇ ਭੱਤੇ ਵਧਾਏ ਜਾਣ। ਸਰਕਾਰ ਦੇ ਅੰਦਰੂਨੀ ਸੂਤਰਾਂ ਤੋਂ ਪਤਾ ਲੱਗਿਆ ਕਿ ਬਹੁਤੇ ਵਿਧਾਇਕ ਅਤੇ ਸਾਬਕਾ ਵਿਧਾਇਕ ਜੋ 2022 ਵਿੱਚ ਆਪ ਦੀ ਹਨੇਰੀ ਵਿੱਚ ਹਾਰ ਗਏ ਸਨ, ਨੇ ਪੈਨਸ਼ਨਾਂ ਵਧਾਉਣ ਦੀ ਸਲਾਹ ਵੀ ਦਿੱਤੀ ਹੈ ਅਤੇ ਮੰਗ ਕੀਤੀ ਹੈ ਕਿ ਦੋ ਟਰਮ ਵਾਲੇ ਵਿਧਾਇਕਾਂ ਨੂੰ ਘੱਟੋ ਘੱਟ ਡਬਲ ਪੈਨਸ਼ਨ ਲਗਾਈ ਜਾਵੇ। ਸੂਤਰਾਂ ਨੇ ਦੱਸਿਆ ਕਿ ਵੱਖੋ-ਵੱਖ ਸੂਬਿਆਂ ਤੋਂ ਮੰਗਵਾਈ ਜਾਣਕਾਰੀ ਅਨੁਸਾਰ 19 ਰਾਜਾਂ ਵਿੱਚ ਵਿਧਾਇਕਾਂ ਨੂੰ ਮਿਲ ਰਹੀ ਤਨਖਾਹ ਤੇ ਭੱਤੇ ਪੰਜਾਬ ਵਿੱਚ ਮਿਲ ਰਹੇ ਮੁਕਾਬਲੇ ਕਾਫੀ ਵੱਧ ਹਨ। ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਵਿੱਚ ਲੋਕਾਂ ਦੇ ਚੁਣੇ ਹੋਏ ਇੱਕ ਵਿਧਾਇਕ ਨੂੰ ਕੁੱਲ ਮਹੀਨਾ ਤਨਖਾਹ 2,10,000 ਰੁਪਏ ਹੈ, ਜਿਸ ਵਿੱਚ 55,000 ਬੇਸਿਕ ਤਨਖਾਹ, 90,000 ਚੋਣ ਹਲਕਾ ਅਤੇ ਭੱਤਾ ਅਤੇ 30,000 ਦਫ਼ਤਰ ਚਲਾਉਣ ਦਾ ਖਰਚਾ ਸ਼ਾਮਲ ਹੈ, ਜਦੋਂ ਕਿ ਪੰਜਾਬ ਦੇ ਵਿਧਾਇਕ ਨੂੰ ਕੁੱਲ ਮਹੀਨਾ ਤਨਖਾਹ ਕੇਵਲ 84,000 ਮਿਲਦੀ ਹੈ, ਜਿਸ ਵਿੱਚ ਬੇਸਿਕ ਤਨਖਾਹ 25,000, ਚੋਣ ਹਲਕੇ ਦਾ ਭੱਤਾ 25,000 ਅਤੇ ਦਫ਼ਤਰ ਚਲਾਉਣ ਲਈ ਕੇਵਲ 10,000 ਦੀ ਰਕਮ ਸ਼ਾਮਲ ਹੈ। ਇਸ ਕੁੱਲ ਤਨਖਾਹ ਤੋਂ ਇਲਾਵਾ ਪੰਜਾਬ ਦੇ ਵਿਧਾਇਕ ਨੂੰ ਸਾਲ ਵਿੱਚ 3 ਲੱਖ ਰੁਪਏ ਡੀਜ਼ਲ, ਪੈਟਰੋਲ ਅਤੇ ਹਵਾਈ ਸਫ਼ਰ ਦੇ ਮਿਲਦੇ ਹਨ, ਜਦੋਂ ਕਿ ਹਿਮਾਚਲ ਵਿੱਚ ਇਹ ਰਕਮ 4 ਲੱਖ ਰੁਪਏ ਸਾਲਾਨਾ ਹੈ। ਪ੍ਰਾਪਤ ਅੰਕੜਿਆਂ ਅਨੁਸਾਰ ਪੰਜਾਬ ਤੋਂ ਇਲਾਵਾ ਆਂਧਰਾ ਪ੍ਰਦੇਸ਼ ਦੇ ਵਿਧਾਇਕ ਨੂੰ ਬੇਸਿਕ ਤਨਖਾਹ 12,000 ਅਤੇ ਹਲਕਾ ਭੱਤਾ 1,13,000 ਮਿਲਾ ਕੇ ਕੁੱਲ ਮਾਸਿਕ ਸੈਲਰੀ 1,25,000 ਮਿਲਦੀ ਹੈ, ਜਦੋਂ ਕਿ ਬਿਹਾਰ ਵਿੱਚ ਇਹ ਮਾਸਿਕ ਰਕਮ 1,63,000 ਅਤੇ ਛੱਤੀਸਗੜ੍ਹ ਵਿੱਚ ਵਿਧਾਇਕ ਦੀ ਕੁੱਲ ਤਨਖਾਹ ਦੇ ਨਾਲ 8 ਲੱਖ ਰੁਪਏ ਸਾਲਾਨਾ ਡੀਜ਼ਲ, ਪੈਟਰੋਲ ਅਤੇ ਹਵਾਈ ਸਫ਼ਰ ਦੇ ਮਿਲਦੇ ਹਨ।
ਰਾਜਧਾਨੀ ਦਿੱਲੀ ਦੇ ਵਿਧਾਇਕ ਨੂੰ ਮਹੀਨਾ ਤਨਖਾਹ 90,000 ਰੁਪਏ ਮਿਲਦੇ ਹਨ ਅਤੇ ਹਵਾਈ ਸਫ਼ਰ ਦੇ 1 ਲੱਖ ਰੁਪਏ ਸਾਲਾਨਾ ਹੋਰ ਦਿੱਤੇ ਜਾਂਦੇ ਹਨ। ਅੰਕੜਿਆਂ ਮੁਤਾਬਕ ਪੂਰਬੀ ਰਾਜ ਤ੍ਰਿਪੁਰਾ ਦੇ ਇੱਕ ਚੁਣੇ ਵਿਧਾਇਕ ਨੂੰ ਦੇਸ਼ ਵਿੱਚ ਸਭ ਤੋਂ ਘੱਟ 48,420 ਰੁਪਏ ਮਹੀਨਾ ਤਨਖਾਹ ਮਿਲਦੀ ਹੈ ਅਤੇ ਕੋਈ ਵੀ ਭੱਤਾ ਮਾਸਕ ਜਾਂ ਸਾਲਾਨਾ ਡੀਜ਼ਲ, ਪੈਟਰੋਲ ਜਾਂ ਹਵਾਈ ਸਫ਼ਰ ਦਾ ਨਹੀਂ ਮਿਲਦਾ। ਮੌਜੂਦਾ ਵਿੱਤੀ ਸੰਕਟ ਦੌਰਾਨ ਪੰਜਾਬ ਦੇ ਸਿਰ ਤੇ 4.5 ਲੱਖ ਕਰੋੜ ਦੇ ਕਰਜ਼ੇ ਦੀ ਭਾਰੀ ਪੰਡ ਦੇ ਹੁੰਦਿਆਂ ਬਹੁਤੇ ਵਿਧਾਇਕਾਂ ਅਤੇ ਹੋਰ ਪਾਰਟੀ ਨੇਤਾਵਾਂ ਦੀ ਸਲਾਹ ਅਤੇ ਅਰਜ਼ੋਈ ਸਦਕਾ ਆਉਂਦੇ ਬਜਟ ਸੈਸ਼ਨ ਦੌਰਾਨ ਇਹ ਗੱਫਾ ਪੰਜਾਬ ਦੇ ਵਿਧਾਇਕਾਂ ਨੂੰ ਮਿਲਣ ਦੀ ਪੂਰੀ ਆਸ ਹੈ।